ਜਾਗ ਪਈ ਏ ਨਾਰੀ ਸ਼ਕਤੀ, ਹੋ ਗਿਆ ਆਗਾਜ਼ ਸਵੇਰੇ ਦਾ। ਓਏ ਦਿੱਲੀ ਤੀਕਰ ਹੋ ਗਿਆ ਖੜਕਾ ਕੁੜੀਏ ਥੱਪੜ ਤੇਰੇ ਦਾ। ਓ ਦਿੱਲੀ ਤੀਕਰ ਹੋ ਗਿਆ ਖੜਕਾ ਕੁੜੀਏ ਥੱਪੜ ਤੇਰੇ ਦਾ। ਹਾਂ, ਦਿੱਲੀ ਤੀਕਰ ਹੋ ਗਿਆ ਖੜਕਾ ਕੁੜੀਏ ਥੱਪੜ ਤੇਰੇ ਦਾ। ਚੰਡੀਗੜ੍ਹ ਦੇ ਏਅਰਪੋਰਟ ਤੇ ਜੋਸ਼ ਵੇਖਿਆ ਤੇਰਾ, ਉਹ ਪੈਰ ਜੋੜ ਕੇ ਛੱਡਿਆ ਚਾਟਾ, ਹੋ ਗਿਆ ਦਿਨੇ ਹਨੇਰਾ। ਪੈਰ ਜੋੜ ਕੇ ਛੱਡਿਆ ਚਾਟਾ, ਹੋ ਗਿਆ ਦਿਨੇ ਹਨੇਰਾ। ਚੰਡ ਮਾਰ ਕੇ ਰੰਗ ਬਦਲਤਾ ਜੀਣ ਜੋਗੀਏ ਚਿਹਰੇ ਦਾ। ਹਾਂ, ਦਿੱਲੀ ਤੀਕਰ ਹੋ ਗਿਆ ਖੜਕਾ ਕੁੜੀਏ ਥੱਪੜ ਤੇਰੇ ਦਾ। ਹਾਂ, ਦਿੱਲੀ ਤੀਕਰ ਹੋ ਗਿਆ ਖੜਕਾ, ਹਾਂ ਕੁੜੀਏ ਥੱਪੜ ਤੇਰੇ ਦਾ। ਭਾਗੋ ਮਾਂ ਦੀ ਤੇਰੇ ਵਿੱਚੋਂ ਝਲਕ ਪਈ ਮੁਟਿਆਰੇ। ਓ ਭਾਗੋ ਮਾਂ ਦੀ ਤੇਰੇ ਵਿੱਚੋਂ ਝਲਕ ਪਈ ਮੁਟਿਆਰੇ। ਵਾਂਗ ਸ਼ੇਰਨੀ ਮਾਰ ਦੁਹਾੜਾਂ ਅੱਗੇ ਲਾ ਲਏ ਸਾਰੇ। ਭਾਗੋ ਮਾਂ ਦੀ ਤੇਰੇ ਵਿੱਚੋਂ ਝਲਕ ਪਈ ਮੁਟਿਆਰੇ। ਸ਼ੇਰਨੀ ਵਾਂਗ ਦਹਾੜ ਮਾਰ ਕੇ ਅੱਗੇ ਲਾ ਲਏ ਸਾਰੇ। ਫਿਕਰ ਕਰੀਂ ਨਾ ਭੈਣੇ ਤੂੰ, ਫਿਕਰ ਕਰੀਂ ਨਾ ਭੈਣੇ ਤੂੰ, ਪਾ ਦਿਆਂਗੇ ਮੁੱਲ ਲਫੇੜੇ ਦਾ। ਓਏ ਦਿੱਲੀ ਤੀਕਰ ਹੋ ਗਿਆ ਚਰਚਾ ਕੁੜੀਏ ਥੱਪੜ ਤੇਰੇ ਦਾ। ਓਏ ਦਿੱਲੀ ਤੀਕਰ ਹੋ ਗਿਆ ਖੜਕਾ ਕੁੜੀਏ ਥੱਪੜ ਤੇਰੇ ਦਾ। ਜਾਗ ਪਈ ਏ ਨਾਰੀ ਸ਼ਕਤੀ, ਹੋ ਗਿਆ ਆਗਾਜ਼ ਸਵੇਰੇ ਦਾ। ਦਿੱਲੀ ਤੀਕਰ ਹੋ ਗਿਆ ਖੜਕਾ ਕੁੜੀਏ ਥੱਪੜ ਤੇਰੇ ਦਾ। ਓਏ ਦਿੱਲੀ ਤੀਕਰ ਹੋ ਗਿਆ ਖੜਕਾ ਕੁੜੀਏ ਥੱਪੜ ਤੇਰੇ ਦਾ। ਧੰਨਵਾਦ।